ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਬਣਾਉਣ ਦੇ 14ਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਦਿਖਾਉਣੇ ਆ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਕੰਮਕਾਰ ਤੇ ਮਿਲਦੇ ਆਂਗੇ ਘਰ ਬਣਾਉਣ ਵਾਲੀ ਥਾਂ ਤੇ। ਤੇ ਹੁਣ ਆਪਾਂ ਚਾਹ ਲੈ ਕੇ ਚੱਲੇ ਆਂ ਤੇ ਜੱਸੂ ਲਿਆਉਂਦਾ ਮੋਟਰਸਾਈਕਲ। ਲਿਆ ਮੋਟਰਸਾਈਕਲ। ਕੀ ਕਰਨੀ ਆ ਇਹ? ਕਾਹਦੇ? ਲੈ ਚੱਲ ਚੱਲ।
ਇੱਥੇ ਮੂਹਰੇ ਰੱਖ ਲੈ।
ਤੋਰ। ਰੇਸ ਨਾ, ਰੇਸ ਨਾ ਕਰਿਆ ਕਰ, ਰੇਸ।
ਲੱਤ ਬਾਹਾਂ।
ਚੱਲ। ਜੀ ਪਹੁੰਚ ਗਏ। ਧੁੰਦ ਬਹੁਤ ਆ, ਧੁੰਦ ਬਹੁਤ ਹੈ। ਆਹ ਦੋ ਗੱਟੇ ਲਿਆਂਦੇ ਸੀਮੈਂਟ ਦੇ। ਇੱਧਰ ਕੁਝ ਆਪਾਂ ਲਾਤਾ ਤਾਂ ਹਾਂ ਨਜ਼ਰ ਨਾ ਲੱਗੇ ਵੀ, ਕਿਉਂਕਿ ਬੰਦੇ ਇੱਥੇ ਆਉਂਦੇ ਆ ਭਾਂਤ ਭਾਂਤ ਦੇ, ਟੱਪਦੇ ਵੀ ਭਾਂਤ ਭਾਂਤ ਦੇ ਆ ਤੇ ਕਿਸੇ ਦੀ ਨਿਗਾਹ ਕਿਵੇਂ ਹੁੰਦੀ ਹੈਗੀ ਤੇ ਕਿਸੇ ਦੀ ਕਿਵੇਂ ਨਜ਼ਰ ਲੱਗਣ ਦਾ ਪੂਰਾ ਪੂਰਾ ਮਾਹੌਲ ਫਿਰ ਬਣ ਜਾਂਦਾ। ਤੇ ਇੱਧਰ ਇੱਟਾਂ ਲਾ ਦਿੱਤੀਆਂ ਸੀਗੀਆਂ ਕੱਲ੍ਹ, ਤਰ ਵੀ ਕਰਤੀਆਂ ਸੀ, ਰਾਤ ਅਸੀਂ ਦੀਵੇ ਲਾ ਕੇ ਗਏ ਸੀ। ਤੇ ਆਹ ਕੰਧ ਆ ਜਿਹੜੀ ਉਹ ਇੰਨੀ ਕਰਤੀ। ਮਿਸਤਰੀ ਅਜੇ ਆਏ ਨਹੀਂ, ਚਾਹ ਲੈ ਕੇ ਆਪਾਂ ਪਹੁੰਚ ਗਏ। ਆ ਜਾਣਗੇ 5-10 ਮਿੰਟਾਂ 'ਚ, ਕਈ ਵਾਰੀ ਲੇਟ ਆਉਂਦੇ ਆ। ਕਿੱਥੇ ਸਿੱਟਦਾ ਬਾਬਾ ਇਹ? ਹਾਂ, ਇੱਥੋਂ ਜਾ ਕੇ ਸਿੱਟ ਦੇ। ਇੱਧਰੋਂ ਆਏ 4 ਇੰਚੀ ਕੱਢੀ ਆ ਕੰਧ, ਪੂਰਾ ਕਮਰੇ ਵਾਂਗੂ ਬਣ ਗਿਆ। ਤੇ ਉੱਤੇ ਲੈਂਟਰ ਲਾਵਾਂਗੇ ਅੱਜ, ਇੱਕ ਪਾਸੇ ਗਾਡਰ ਪਾ ਕੇ। ਦੇਖਦੇ ਆ ਮਿਸਤਰੀ ਅੱਜ ਕੀ ਕੰਮ ਸ਼ੁਰੂ ਕਰਦਾ। ਕੇਰਾਂ ਤਾਂ ਆਹ ਕੌਲਾ ਲਾਉਣਾ, ਇਹਦੇ ਬਰਾਬਰ ਕਰਾਂਗੇ ਕੇਰਾਂ। ਤੇ ਦਿਖਾਉਣੇ ਆ ਫਿਰ ਕੰਮਕਾਰ ਅੱਜ ਦੇ। ਆਹ ਸੀਮੈਂਟ ਕੱਲ੍ਹ ਦਾ ਹੀ ਪਿਆ ਰਲਾਇਆ, ਵੱਧ ਗਿਆ ਸੀਗਾ, ਕਈ ਵਾਰੀ ਵੱਧ ਰਲ ਜਾਂਦਾ, ਬਾਅਦ 'ਚ ਲੱਗਦਾ ਨਹੀਂ। ਟਾਈਮ ਹੋ ਗਿਆ ਸੀ, 6 ਵੱਜ ਗਏ ਸੀ ਤੇ ਧੁੰਦ ਪੂਰੀ ਹੈਗੀ ਪਾਸੇ, ਚਾਰੇ ਪਾਸੇ। ਇੱਧਰ ਦਿਖਾਉਣਾ ਖੜ੍ਹ ਜਾ ਖੇਤਾਂ ਵਾਲੇ ਪਾਸੇ।
ਤੀਜਾ ਦਿਨ ਅੱਜ ਧੁੰਦ ਦਾ ਤੇ ਇੱਕ ਦਿਨ ਹੀ ਰੱਬ ਨੇ ਕਢਾ ਤੇ ਕੋਟ ਕੋਟੀਆਂ। ਪਹਿਲਾਂ ਤਾਂ ਕੋਟ ਕੋਟੀਆਂ ਤੋਂ ਬਿਨਾਂ ਹੀ ਕੰਮ ਚੱਲੀ ਜਾਂਦਾ ਸੀ, ਪਰ ਹੁਣ ਨਹੀਂ ਸਰਦਾ। ਪਰਸੋਂ ਪਈ ਸੀ ਪਹਿਲੇ ਦਿਨ ਧੁੰਦ ਤੇ ਹੁਣ ਪੂਰੀ ਬਸ ਪੂਰੀ ਵੱਧ ਗਈ। ਐਤਕੀ ਮੇਰੇ ਹਿਸਾਬ ਨਾਲ ਅਗੇਤੀ ਆ। ਇੱਧਰ ਪਾਈਪ ਖੋਲ੍ਹ ਕੇ ਉਹ ਟੂਟੀ ਜਿਹੜੀ ਉੱਥੇ ਉਹਦੇ 'ਚ ਲਾਵਾਂਗੇ ਤੇ ਪਾਣੀ ਪੂਣੀ ਛਿੜਕਾਂਗੇ, ਨਹੀਂ ਟੈਂਕੀ ਭਰਾਂਗੇ ਟੈਂਕੀ। ਲਓ ਜੀ, ਮਿਸਤਰੀ ਆ ਗਏ ਤੇ ਸੀਮੈਂਟ ਬਣਾਉਣ ਦਾ ਕੰਮ ਚੱਲ ਪਿਆ।
ਕਹਿੰਦਾ ਇੱਥੇ ਆ ਜਾ ਦੂਰ ਜਾਣ ਨਾਲੋਂ। ਕਹਿੰਦਾ ਇੱਥੇ ਆ ਜਾ ਕਰੂੰਗਾ।
ਕੇਰਾਂ ਚਾਹ ਪੀਣ ਲੱਗੇ ਆ।
ਆਇਆ ਛੁੱਟੀ ਛੱਟੀ ਨਹੀਂ ਮਾਰਦਾ।
ਆਇਆ ਨਾ ਹੁਣ ਆਪਾਂ ਨਿਉ ਨੂੰ ਅੱਜ ਛੱਤ 'ਤੇ ਨਿਉ ਨੂੰ ਪੱਟਾਂਗੇ।
ਹਾਂ, ਛੁੱਟੀ ਛੱਟੀ ਨਹੀਂ ਮਾਰਦਾ ਨਾਲੇ।
ਹਾਂ।
ਡਿਊਟੀ ਲਾਤੀ ਬੰਦੇ ਦੀ ਚਾਹ ਤੇ, ਸਪੈਸ਼ਲ ਡਿਊਟੀ ਤੇਰੀ ਚਾਹ ਤੇ ਲਾਈ ਹੈ, ਤਾਂ ਹੀ ਸੱਦਿਆ ਤੈਨੂੰ। ਹੋਰ ਕੰਮ ਰਹਿਣ ਦੇ, ਚਾਹ ਚਾਹ ਹੋ ਚਾਹ ਤਾਂ ਮੈਂ ਪੀ ਲੂੰਗਾ। ਤੇ ਕਰਨ ਸਿੰਘ ਵੀ ਆ ਗਿਆ।
ਸਿੰਘ ਸਿੰਘ ਨਹੀਂ, ਸਿੰਘ ਸਿੰਘ।
ਹੁਣ ਇੱਧਰ ਚਲਾਦਾ ਕੰਮ, ਇੱਧਰ ਨਵੀਆਂ ਇੱਟਾਂ ਜਿਹੜੀਆਂ ਕੱਲ੍ਹ ਆਈਆਂ ਸੀ ਉਹ ਇੱਧਰ ਰੱਖਤੀਆਂ ਸੀ ਚੱਕ ਕੇ। ਚਾਹ ਫੜਾ ਕੇ ਆਵੋ, ਚੱਕ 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 ਕਰਨ ਡੋਲ ਨਾ ਦੀ।
ਬਹੁਤ ਇੱਕ ਅੰਦਰ ਤੋਂ।
ਡੈਡੀ, ਤੈਨੂੰ ਵੀ ਇੱਥੇ ਫੜਾ ਕੇ।
ਨਹੀਂ, ਮੈਂ ਰੋਟੀ ਖਾਊਂਗਾ।
ਠੀਕ ਆ। ਮੈਂ ਆਉਣਾ ਤਾਂ ਹਾਂ।
ਚਾਹ ਰੱਖ ਦੇ।
ਇੱਥੇ ਰੱਖ ਦੇ।
ਲਵਾ ਦਿਓ ਪਹਿਲਾਂ।
ਦੂਜੀ ਵੀ।
ਖਿੱਚ ਲਓ ਜੂਸ ਨੂੰ।
ਹਾਂ, ਦੂਜੀ ਵੀ ਚੱਕ, ਦੂਜੀ ਵੀ ਲੈ ਗਿਆ ਬਸ ਠੀਕ ਆ।
ਚਾਹ ਬਾਹਰ ਪਾ ਦਿਆ ਕਰੋ, ਇਸ ਵੇਲੇ ਠੰਡ ਹੈ ਇਹਨਾਂ ਨੂੰ ਮੁੰਡਿਆਂ ਨੂੰ।
ਹੋਰ ਪਾ ਦੇ ਚਾਹ।
ਉਹ ਪਾਣੀ ਪਾ ਦੇ।
ਲਿਆ ਦੋ ਦੋ ਥਰਮੋਸਾਂ ਕਿ ਇੱਕ ਆ?
ਦੋ ਜ਼ਿਆਦਾ। ਹਾਂ, ਛੁੱਟੀ ਅੱਜ ਹੈ, ਛੁੱਟੀ ਹੋ ਗਈ।
ਕਾਹਦੀ ਛੁੱਟੀ ਆ?
ਤੇ ਕੱਲ
ਕਾਹਦੀ ਛੁੱਟੀ ਆ?
ਅੱਜ ਡੱਕੇ ਮੇਰੇ।
ਬਹੁਤ।
ਭੌਂਕਦਾ ਫਿਰਦਾ ਹੈ।
ਕਿੰਨੇ ਲਾਉਣੇ ਆ ਇੱਥੇ? ਇੱਧਰ ਥਾਂ ਛੱਡਤਾ।
ਪਰਲੀ ਕੰਧ ਲਾਤੀ ਜੀ। ਇੱਧਰ ਕੱਚਾ ਢੂਲਾ ਕੀਤਾ ਆ ਜਿਹੜੀਆਂ ਇਹ ਆਹ ਘੋੜੀਆਂ ਲਾਈਆਂ। ਜੱਸੂ ਲਾਈ ਜਾਂਦਾ ਮਿੱਟੀ ਹੁਣ, ਪਰ ਇਹ ਸੀਪਾ ਕਰੀ ਜਾਂਦਾ ਮਿੰਤੀ ਗਿਣਤੀ। ਕੱਲ੍ਹ ਨੂੰ ਇੱਥੇ ਲੈਂਟਰ ਲਾਵਾਂਗੇ, ਜਿਹੜਾ ਦੋ ਇੱਟਾਂ ਆਈਆਂ ਖੜੀਆਂ ਕਰਕੇ ਲੈਂਟਰ ਲਾਉਂਦੇ ਹੁੰਦੇ ਆ। ਪੈੜ ਤਿਆਰ ਕਰਕੇ ਰੱਖਦੇ ਆ, ਕੱਲ੍ਹ ਨੂੰ ਦੇਖਾਂਗੇ। ਈਂਟਸ ਓਏ ਓਏ ਓਏ, ਈਂਟਸ ਈਂਟਸ ਹੁੰਦੀਆਂ, ਈਂਟਸ ਹੁੰਦੀਆਂ, ਈਂਟਸ ਹੁੰਦੀਆਂ। ਆਹ ਲਾ ਦੇ, ਇਹਦੇ ਉੱਤੇ ਗਾਡਰ ਰੱਖਾਂਗੇ। ਈਂਟਸ ਕੀ ਹੁੰਦੀਆਂ?
ਹੂੰ।
ਕੀ ਹੁੰਦੀਆਂ?
ਅੱਛਾ।
ਇੱਧਰ ਕੱਢਤੀ ਆ ਕੰਧ, ਜਮਾ ਫਾਈਨਲ ਕਰਤੀ ਜਮਾ ਛੱਤ ਤੇ। ਇੱਧਰ ਵੀ ਹੁਣ ਮਿਸਤਰੀ ਜਾਂਦਾ ਗਾ, ਕੋਈ ਕੰਮ ਆ ਅੱਧੀ ਦਿਹਾੜੀ ਤੋਂ। ਹੁਣ ਬਾਕੀ ਕੰਮ ਕੱਲ੍ਹ ਨੂੰ ਕਰਾਂਗੇ ਤੇ ਬਾਕੀ ਹੋਰ ਦੇਖਦੇ ਆਂਗੇ ਕੰਮ ਕਰ। ਜੱਸੂ ਲਈ ਜਾਂਦਾ ਪੰਗੇ ਸਰਗਿਆਂ ਨਾਲ। ਆ ਲਿਆਂਦਾ ਜੀ ਸਰ ਪਾਉਣ ਵਾਸਤੇ ਛੱਤ। ਹਰਾ ਹਜੇ ਤਾਂ ਸੁੱਕ ਕੇ ਹੋ ਜਾਊਗਾ, ਕੰਡ ਬਹੁਤ ਹੁੰਦੀ ਇਹਦੇ 'ਚ। ਰੇਹੜੀ ਤੇ ਲਿਆਂਦਾ ਇਸ ਤੇ
ਖੱਡਾ ਮੈਨੂੰ ਲੱਗਦਾ ਉਹ ਕਰਕੇ ਗਿਆ।
ਬਠਿੰਡਿਓਂ।
ਹਾਂ।
ਹੁਣ ਪੈੜਾਂ ਦਾ ਕੰਮ ਚੱਲ ਰਿਹਾ, ਕੱਲ੍ਹ ਨੂੰ ਖਿੱਚਾਂਗੇ ਕੰਮ।
ਇੱਥੇ ਦੱਸ ਕੇ ਨਹੀਂ ਗਿਆ ਤੈਨੂੰ ਕਿ ਖੱਡਾ ਕੱਢਣਾ ਹੀ ਭੁੱਲ ਗਿਆ ਉਹ?
ਕੀ ਕੀ
ਇਹਦਾ ਖੱਡਾ ਕਿੱਥੇ ਮਾਰ ਕੇ ਗਿਆ ਉਹ? ਇਹਦਾ ਤੇ ਚਲ ਆਵੇ।
ਇਹ ਵੀ ਮਗਰੋਂ ਉਹ ਕੀਤਾ, ਉੱਤੇ ਹੀ ਰੱਖ ਲਿਆ।
ਕੀ
ਪਰ ਹਾਂ ਇੱਧਰ ਵੀ ਮਾਰਨਾ ਹਨਾ,
ਕੀ ਹੋਰ ਖੱਡਾ ਇਹਦੇ ਧਰ ਨਹੀਂ ਸਕਦੇ ਆਪਾਂ, ਇਹਦਾ ਇੱਧਰ ਆ ਜਾਊਗਾ।
ਹੂੰ। ਫੇਰ ਹੁਣ ਇਹ ਭਾਈ ਦੀ ਧੜਕਣ ਬਾਹਲੀ ਪਊ ਅੱਜ ਤਾਂ ਗਿੱਲੇ ਦਾ ਤੇ ਸੀ ਹੁਣ। ਇਹ ਫਿਰ ਕਿਹੜੇ ਹਿਸਾਬ ਨਾਲ ਲੋਟ ਆਊ, ਕਿੱਥੇ ਆਊਗਾ ਲੋਟ ਫਿਰ?
ਭੁੱਲ ਗਿਆ,
ਮੈਨੂੰ ਆਇਆ ਲੱਗਦਾ ਤੇ ਜੇ ਤੇ ਧਰਤਾ ਨਾ ਇੱਟੀ ਤੇ ਇੱਧਰ ਨੂੰ ਨਾ ਜੇ
ਭੁੱਲ ਗਿਆ।
ਇਧਰ ਨੂੰ ਤਾਂ ਆਉਣ ਦਾ ਡਰ ਹੈ।
ਇਹਦੀ ਕੱਸ ਦੇ ਹੈ।
ਗਾਡਰ ਨਹੀਂ ਲਿਆਉਣੇ,
ਕੱਢ ਤਾਂ ਹੁਣ ਕਿੱਥੋਂ ਆਉਣਗੇ ਤੜਕੇ ਨੂੰ?
ਗਾਡਰ ਨਹੀਂ ਆਉਣੇ।
ਕੱਲ੍ਹ ਨੂੰ ਹੀ ਲਿਆਵਾਂਗੇ ਫਿਰ।
ਕਿਹੜੇ ਰਤੇ ਚ ਕਿਹੜੇ
ਕਰਨੇ ਲਹੂ ਪੀ ਲਿਆ।
ਕੱਲ੍ਹ ਹੀ ਲਿਆਉਣੇ ਪੈਣਗੇ, ਹੁਣ ਕਿੱਥੇ ਟਾਈਮ ਆ।
ਰਤੇ ਅੱਜ ਕਿੰਨੇ ਲਾਏ ਰਤੇ?
ਇੱਧਰ ਵੀ ਅੱਜ ਮਗਰੋਂ ਕੱਢਿਆ ਪੱਟ ਕੇ।
ਤੜਕੇ ਕੱਢਣ ਲੱਗੇ।
ਨਹੀਂ ਇੱਧਰ ਵੀ ਪਾ।
ਇਹ ਥੱਲੇ ਦਾ ਤੇ ਤਿੰਨ ਤਾਂ ਵਾਲੇ।
ਅੱਜ ਤਾਂ ਪਤਾ ਗਿੱਲੇ ਗਿੱਲੇ ਸੀ ਚੱਕੇਗਾ ਬਿੱਲਾ ਚਾਰ ਟੰਬੇ ਲੱਗ ਜਾਣੇ ਤੜਕੇ ਸਾਡੇ ਨਾਲ ਕੱਢੂਗਾ।
ਮਿੱਤਰ ਸਰ ਲਿਆਂਦਾ, ਉਹ ਵੀ ਪਿਆ, ਦਿਖਾਉਣੇ ਆ ਤੁਹਾਨੂੰ।
ਨਾ, ਉਹ ਨਹੀਂ ਨਿਕਲ ਜੂਗੀ ਕੇਸੀ ਨਾਲ ਹੀ ਸਾਡੇ ਨਾਲ ਨਹੀਂ, ਉਹ ਨਿਕਲ ਜੂ ਥੋੜਾ। ਪੁੱਛਾਂ ਮੈਂ ਇਹਦਾ ਛੱਡ ਕੇ ਗਿਆ ਕਿ ਨਹੀਂ।
ਜੱਸੂ ਵੀ ਵੀਡੀਓ ਬਣਾ ਰਿਹਾ। ਇਹ ਸਰ ਲਿਆਂਦਾ ਗਾ।
ਮੈਂ ਤਾਂ ਨਾ ਇੱਥੋਂ ਨਾ, ਪਰ ਇਹ ਗੱਲ ਇਹ ਹੈ ਵੀ ਆਊ ਤਾਂ ਉੱਥੇ ਹੀ ਫਾਇਦਾ ਚੱਲ।
ਹਾਂ, ਉਹੀ ਕਹੀ ਜਾਂਦਾ ਮੈਂ।
ਜਾਂ ਐ ਕਰਨਾ ਬਈ ਮੈਨੂੰ ਤਾਂ ਉਹ ਲਾ ਕੇ ਗਿੱਲੀਆਂ ਇੱਟਾਂ ਪੱਟ ਲਾ ਤੂੰ ਥੱਲੇ। ਇਹ ਦੋ ਤਿੰਨ ਇੱਟਾਂ ਪੱਟ ਲਾ, ਲਾ ਦੂੰਗਾ ਤੜਕੇ ਨਾਲ ਤੂੰ ਕੀ ਹੈ।
ਇੰਨਾ ਚੱਲ ਗਿਆ ਆਪਣਾ ਮੋਟਰਸਾਈਕਲ ਇਹ 2513 ਕਿਲੋਮੀਟਰ।
ਹੈਲੋ। ਹਾਂ, ਤਾਂ ਲੈ ਆਂਦਾ ਸੀ ਦਵਾਈ ਲੈਣ ਦੀ ਪਹਿਲਾਂ ਭੈਣ ਦਾ ਸੈੱਟ ਆ ਤੇ ਆਹ ਮੰਨ ਕੇ ਚੱਲ ਦੋ ਟੰਬੇ ਦਾ ਮੈਂ ਬੰਨ ਤੇ ਤਾਂ ਵਾਲੀ ਚਾਲੀ ਤੇ ਜਿਹੜੀ ਤਾਂ ਪੈੜ ਬਣਾਉਣ ਤੜਕੇ ਗੱਦ ਤਾਂ ਤੜਕੇ ਲਿਆਵਾਂਗੇ, ਤੇ ਜਿਹੜਾ ਦੋ ਮੈਂ ਸਿਰੇ ਵਾਲੇ ਤਾਂ ਬੰਨ ਤੇ ਜਿਹੜਾ ਆਹ ਬਈ ਜਿੱਥੇ ਕੌਲਾ ਕੱਢਿਆ ਤੂੰ ਹਨਾ, ਇੱਥੇ ਇਹਦਾ ਖੱਡਾ ਕੱਢਿਆ ਕਿ ਕੱਢੇਗਾ ਤੜਕੇ?
ਉਹ ਖੱਡਾ ਕੱਢਣਾ ਭੁੱਲ ਗਿਆ ਮਿਸਤਰੀ। ਇਹ ਜਿਵੇਂ ਆਹ ਇੱਕ ਖੱਡਾ, ਇੱਕ ਇੱਧਰ ਹੋਣਾ ਸੀਗਾ ਬਾਲਾ ਰੱਖਣ ਵਾਸਤੇ, ਡਾਂਡਾ ਰੱਖਣ ਵਾਸਤੇ।
ਨਹੀਂ ਨਹੀਂ, ਤੂੰ ਮੈਨੂੰ ਦੱਸ ਦੇ, ਨਹੀਂ ਤਾਂ ਮੈਂ ਹੁਣੀ ਪੈਰ ਕੱਢ ਇੱਕ ਇੱਟ ਜੀ ਛੱਡੀ ਵੀ ਆ ਬਈ ਯਾਰ, ਦੋ ਇੱਟਾਂ ਆਈਆਂ ਤਾਂ ਬੰਨਣ ਵਾਲੀਆਂ।
ਹੁਣ ਕੱਢਾਂਗੇ ਤੜਕੇ, ਛਾਣੀ ਹਥੌੜੇ ਨਾਲ ਕੱਢਣਾ ਪੈਣਾ।
ਉੱਥੇ ਧਰਦਾ ਟੰਬਾ
ਬਾਬਾ ਇੱਧਰ ਪੈਰ ਪੂਰ ਧੋ ਰਿਹਾ, ਫਿਰ ਰੋਟੀ ਫੜਾ ਕੇ ਜਾਵਾਂਗੇ।
ਲੱਗਿਆ ਨਹੀਂਗਾ। ਨਾ ਯਾਰ ਬਈ ਯਾਰ।
ਆਹ ਸੀਮੈਂਟ ਜਿਹੜਾ ਵਾ, ਆਹ ਸੀਮੈਂਟ ਵੱਧ ਗਿਆ ਸੀ, ਇਹ ਕੱਲ੍ਹ ਨੂੰ ਲਾਵਾਂਗੇ। ਚਲੋ, ਇਹ ਸੀਗੇ ਆਪਣੇ ਅੱਜ ਦੇ ਕੰਮਕਾਰ। ਅਤੇ ਜੇ ਤੁਹਾਨੂੰ ਆਪਣੀ ਵੀਡੀਓ ਅੱਜ ਦੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।